ਗੁਰਦੁਆਰਾ ਭਾਟ ਸਿੱਖ ਕੌਂਸਲ UK ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁੱਖ ਮੈਂਬਰਾਂ ਦੇਸ਼ਾਂ ਵਿਦੇਸ਼ਾਂ ਵਿੱਚ ਭੱਟ ਭਾਟ ਦਿਵਸ ਦਾ ਪ੍ਰਚਾਰ ਕੀਤਾ ਜਾਂਦਾ ਹੈ, ਜਿਸ ਦੇ ਚਲਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੰਜੀ ਸਾਹਿਬ ਵਿਖੇ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ, ਗੁਰਦੁਆਰਾ ਭਾਟ ਸਿੱਖ ਕੌਂਸਲ UK ਦੀ ਪ੍ਰਬੰਧਕ ਕਮੇਟੀ ਅਤੇ ਦੇਸ਼ਾਂ ਵਿਦੇਸ਼ਾਂ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਭੱਟ ਮਿਲਾਪ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਿੱਖ ਸੰਗਤਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਮੁੱਖ ਸੇਵਾਦਾਰ ਜਸਵੀਰ ਸਿੰਘ UK, ਮੁੱਖ ਬੁਲਾਰੇ ਗਿਆਨੀ ਅਮਰੀਕ ਸਿੰਘ ਰਾਠੌੜ UK ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਪੰਚਾਇਤਾਂ ਦੇ ਪ੍ਰਧਾਨ ਸਾਹਿਬਾਨਾਂ ਅਤੇ ਜਥੇਬੰਦੀਆਂ ਨੂੰ ਸ਼੍ਰੀ ਸਰੋਪਾ ਸਾਹਿਬ ਪਾ ਕੇ ਸਨਮਾਨਿਤ ਕੀਤਾ ਅਤੇ ਆਈਆਂ ਹੋਈਆਂ ਸਿੱਖ ਸੰਗਤਾਂ ਦਾ ਧੰਨਵਾਦ ਕੀਤਾ।
ਜਗਤ ਨਾਨਕ ਨਾਮ ਲੇਵਾ। ਭਾਟ ਬਰਾਦਰੀ ਸਿੱਖ ਸੰਗਤ ਦੇਸ਼ ਤੇ ਵਿਦੇਸ਼ ਦੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ 13 ਤੋਂ 15 ਸਤੰਬਰ ਭੱਟ ਭਾਟ ਮਿਲਾਪ ਦਿਵਸ ਮਨਾਇਆ ਹੈ। ਸਮੁੱਚੀ ਭਾਟ ਸਿੱਖ ਸੰਗਤ ਵਧਾਈ ਦੇ ਪਾਤਰ ਹਨ। ਜਿੱਥੇ ਦਾਸ ਗੁਰਦੁਆਰਾ ਭਾਟ ਸਿੱਖ ਕੌਂਸਲ UK ਵੱਲੋਂ ਸਮੁੱਚੀਆਂ ਹੀ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਔਰ ਖਾਸ ਤੌਰ ਤੇ ਪੰਜਾਬ ਤੋਂ ਲੈ ਕੇ ਹਰਿਆਣਾ, ਦਿੱਲੀ ਤੱਕ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਕੋਈ ਆਪਣੀਆਂ ਗੱਡੀਆਂ ਤੇ ਆਏ, ਕੋਈ ਕੋਚਾਂ ਬੱਸਾਂ ਕਰਕੇ ਆਏ, ਗੁਰਦੁਆਰਾ ਭਾਟ ਸਿੱਖ ਕੌਂਸਲ UK ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਬੇਨਤੀ ਹੈ, ਕਈਆਂ ਐਸੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਪੂਰਨ ਸਹਿਯੋਗ ਦਿੱਤਾ ਮਨ, ਤਨ ਤੇ ਧਨ ਵੱਲੋਂ। ਗੁਰਦੁਆਰਾ ਗੁਰੂ ਨਾਨਕ ਦੇਵ ਜੀ ਮਾਊਂਟਨ ਸਟਰੀਟ ਮਾਨਚੈਸਟਰ, ਗੁਰਦੁਆਰਾ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਉੱਪਰ ਚੌਲਟਨ ਮਾਨਚੈਸਟਰ, ਸਰਦਾਰ ਪ੍ਰਕਾਸ਼ ਸਿੰਘ ਜੀ ਬੋਬੀ, ਸਰਦਾਰ ਗੁਰਪ੍ਰਹਲਾਦ ਸਿੰਘ ਜੀ ਲਾਂਡਾ, ਸਰਦਾਰ ਕਰਮ ਸਿੰਘ ਜੀ ਲਾਂਡਾ, ਗੁਰਦੁਆਰਾ ਜੋ ਸਾਡੀ ਸਿੱਖ ਕੌਂਸਲ ਹੈ, ਗੁਰਦੁਆਰਾ ਭਾਰਤ ਸਿੱਖ ਕੌਂਸਲ UK ਵੱਲੋਂ ਅਤੇ ਹੋਰ ਸੰਸਥਾਵਾਂ ਵੱਲੋਂ ਸਰਦਾਰ ਇੰਦਰ ਸਿੰਘ ਜੀ ਭਾਕੜ, ਜਿਨ੍ਹਾਂ ਨੇ ਤਨ ਤੇ ਮਨ ਦੇ ਨਾਲ, ਧਨ ਦੇ ਨਾਲ ਸੇਵਾਵਾਂ ਕੀਤੀਆਂ। ਗੁਰੂ ਕਿਰਪਾ ਕਰੇ। ਸਰਦਾਰ ਗੁਰਮੀਤ ਸਿੰਘ ਜੀ ਲਾਂਡਾ, ਜੋ ਉਚੇਚੇ ਤੌਰ ਤੇ ਮਾਨਚੈਸਟਰ UK ਤੇ ਇੱਥੋਂ ਆਏ ਹਨ, ਜਿਨ੍ਹਾਂ ਨੇ ਸੇਵਾਵਾਂ ਕੀਤੀਆਂ। ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿਹੜੀਆਂ ਮੈਂ ਬੇਨਤੀਆਂ ਕਰਨੀਆਂ ਹਨ, ਮੈਨੂੰ ਆਣ ਕੇ ਇੱਥੇ ਫੇਰ ਕਹਿਣਾ ਪੈਂਦਾ ਹੈ, ਪਿਛਲੇ ਸਾਲ ਵੀ ਕੀਤਾ ਆਖਿਆ ਸੀ, ਹਰ ਥਾਂ, ਹਰ ਪਿੰਡ, ਹਰ ਸ਼ਹਿਰ ਜਾਣਾ ਪੈਂਦਾ ਹੈ, ਕਹਿਣਾ ਪੈਂਦਾ ਵੀ 15 ਤਰੀਕ ਨੂੰ ਭਾਟ ਮਿਲਾਪ ਦਿਵਸ ਮਨਾਇਆ ਜਾਣਾ, ਤੁਸੀਂ ਆਓ। ਮੇਰੀ ਸਾਧ ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ, ਕਹਿਣਾ ਨਾ ਪਵੇ, ਤੁਸੀਂ ਆਪਣੇ ਆਪ 15 ਸਤੰਬਰ ਨੂੰ ਆਓ। ਜਿੱਦਾਂ 13 ਸਤੰਬਰ ਨੂੰ ਅਖੰਡ ਪਾਠ ਆਰੰਭ ਕੀਤਾ ਸੀ, ਅੰਮ੍ਰਿਤਸਰ ਦੇ ਪਤਵੰਤੇ ਸੱਜਣ, ਜਿੱਥੇ ਬਾਬਾ ਜੀ ਉਹਨਾਂ ਦੇ ਨਾਲ ਸਮੁੱਚੀ ਟੀਮ ਸਰਦਾਰ ਰਘਬੀਰ ਸਿੰਘ ਜੀ ਆਣ ਕੇ ਮੌਜੀ ਜੀ ਹੋਣਾਂ ਅਖੰਡ ਪਾਠ ਰੱਖਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਖੰਡ ਪਾਠ ਰੱਖਣ ਵੇਲੇ ਤੇ ਸਮਾਪਤੀ ਵੇਲੇ ਜਿਹੜੀਆਂ ਦੂਰੋਂ ਤੇ ਨੇੜੋਂ ਸੰਗਤਾਂ ਨੇ ਉਹ ਜ਼ਰੂਰ ਪਹੁੰਚਣ। 15 ਸਤੰਬਰ ਨੂੰ ਭਾਟ ਮਿਲਾਪ ਦਿਵਸ ਮਨਾਇਆ ਜਾਂਦਾ ਹੈ। ਮੈਂ ਫੇਰ ਗੁਰਦੁਆਰਾ ਭਾਟ ਸਿੱਖ ਕੌਂਸਲ ਵੱਲੋਂ ਦੇਸ਼ ਤੇ ਵਿਦੇਸ਼ ਦੀਆਂ ਜਿੰਨੀਆਂ ਵੀ ਭਾਟ ਬਰਾਦਰੀ ਨਾਲ ਸੰਬੰਧਿਤ ਨਾਨਕ ਨਾਮ ਸੰਗਤਾਂ ਹਨ, ਮੈਂ ਆਪਣੇ ਵੱਲੋਂ ਤੇ ਆਪਣੀ ਸਮੁੱਚੀ ਹੀ ਭਾਟ ਬਰਾਦਰੀ ਵੱਲੋਂ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਜੀ ਆਇਆਂ। ਜਿਹੜੇ ਵੀ ਬੱਸਾਂ ਕੋਚਾਂ ਲੈ ਕੇ ਆਏ ਹਨ ਉਹਨਾਂ ਦਾ ਵੀ ਧੰਨਵਾਦ। ਆਉਣ ਵਾਲੇ ਸਾਲਾਂ ਵਿੱਚ ਮੇਰੀ ਬੇਨਤੀ ਹੈ, ਆਪ ਪਹਿਲਾਂ ਹੀ ਇਹ ਤਰੀਕ ਨਿਯਤ ਕਰ ਲਓ, 15 ਸਤੰਬਰ ਨੂੰ ਭੱਟ ਭਾਟ ਮਿਲਾਪ ਦਿਵਸ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਮਨਾਇਆ ਜਾਂਦਾ। ਆਪ ਜੀ ਨੇ ਆਉਣ ਦੀ ਕਿਰਪਾਲਤਾ ਕਰਨੀ। ਦਾਸ ਗਿਆਨੀ ਅਮਰੀਕ ਸਿੰਘ ਰਠੌਰ ਮਾਨਚੈਸਟਰ UK ਵੱਲੋਂ ਗੁਰਦੁਆਰਾ ਭਾਟ ਸਿੱਖ ਕੌਂਸਲ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਸਾਰਿਆਂ ਦਾ ਧੰਨਵਾਦ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ ਭੱਟ ਮਿਲਾਪ ਦਾ, ਜੋ ਗੁਰਦੁਆਰਾ ਮੰਜੀ ਹਾਲ, ਦੀਵਾਨ ਹਾਲ ਮੰਜੀ ਸਾਹਿਬ ਵਿਖੇ ਮਨਾਇਆ ਗਿਆ ਹੈ। ਇਸ ਸਮਾਗਮ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸਰਦਾਰ ਅਮਰੀਕ ਸਿੰਘ ਜੀ ਰਠੌਰ UK ਵਾਲਿਆਂ ਦਾ, ਮਾਨਚੈਸਟਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਇਸ ਵਾਸਤੇ ਕਿ ਉਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ ਸਰਬੱਤ ਭਾਟ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਵੀ ਹਿੰਦੁਸਤਾਨ ਕੀ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜੋ ਇਹ ਭਾਟ ਸਿੰਘ ਵਸਦੇ ਹਨ, ਸੰਗਤ ਰਹਿੰਦੀ ਹੈ, ਕਿ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਵਾਸਤੇ ਮੈਂ ਸਰਦਾਰ ਅਮਰੀਕ ਸਿੰਘ ਜੀ ਰਠੌੜ ਮਾਨਚੈਸਟਰ UK ਨਿਵਾਸੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪੰਜਾਬ ਦੀਆਂ ਸੰਗਤਾਂ ਵੱਲੋਂ, ਖਾਸ ਕਰਕੇ ਲੁਧਿਆਣੇ ਦੀਆਂ ਸੰਗਤਾਂ ਵੱਲੋਂ। ਹੁਣ ਸਾਡੇ ਚੌਹਾਨ ਸਾਹਿਬ ਜੀ ਜੋ ਪਟਿਆਲੇ ਤੋਂ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਦਾਸ ਤਾਂ ਹਉ ਮੂਰਖ ਕਾਰੇ ਲਾਇਆ, ਪਰ ਜਿਸ ਤਰ੍ਹਾਂ ਮੇਰੇ ਵੀਰ ਅਮਰੀਕ ਸਿੰਘ ਜੀ ਆਪਣੇ ਇੰਗਲੈਂਡ ਤੋਂ, ਜਿਨ੍ਹਾਂ ਨੇ ਸਾਨੂੰ ਇਸ ਰਸਤੇ ਪਾਇਆ, ਸੱਚ ਪੁੱਛੋ ਤੇ ਲੋੜ ਹੈ ਸਮੇਂ ਦੀ, ਬੱਚਿਆਂ ਨੂੰ ਪੜ੍ਹਾਈਆਂ ਕਰਾਈਏ। ਅੱਜ ਪਿੰਡਾਂ ਦੇ ਵਿਚਕਾਰ ਕੋਈ ਨਹੀਂ ਜਾਂਦਾ, ਉੱਥੇ ਮੈਂ ਜਾਂਦਾ ਰਿਹਾ ਪਿਛਲੇ 12 ਕੁ ਸਾਲਾਂ ਤੋਂ, 55 ਸਾਲ ਦਾ ਸਮਾਂ ਇੰਗਲੈਂਡ ਦੀ ਧਰਤੀ ਲਗਾ ਕੇ ਦੁਨੀਆ ਸਾਰੀ ਫਿਰ ਕੇ, ਤੇ ਗੁਰੂ ਦਾ ਹੁਕਮ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਸੋ ਉਹ ਗੁਰੂ ਸਾਹਿਬ ਮੇਰੇ ਤੋਂ ਸੇਵਾ ਲੈ ਰਹੇ ਹੈ, ਪਰ ਇਹੋ ਜਿਹੇ ਵੀਰਾਂ ਨੇ ਮੈਨੂੰ ਰਸਤਾ ਦਿਖਾਇਆ ਹੈ ਔਰ ਇਹੀ ਇਕੱਠ ਆਪਾਂ 2 ਅਕਤੂਬਰ ਨੂੰ ਕਰਨਾ ਹੈ। ਇੱਥੇ 5000 ਤੋਂ ਵੱਧ ਬੱਚਾ ਆਏਗਾ ਜਿਨ੍ਹਾਂ ਨੂੰ ਪੜ੍ਹਾਈਆਂ ਕਰਾਈਆਂ ਜਾ ਰਹੀਆਂ ਹਨ। ਇਹ ਸਾਡੀ ਇੰਗਲੈਂਡ ਦੀ ਸੰਗਤ, ਇਹ ਵੀਰ ਨਾਲ ਰਲ ਕੇ ਅਸੀਂ ਉੱਥੋਂ ਮਾਇਆ ਇਕੱਠੀ ਕਰਕੇ, ਅਸੀਂ ਪੈਸੇ ਨਹੀਂ ਮੰਗਦੇ, ਅਸੀਂ ਕਹਿੰਦੇ ਹਾਂ ਬੱਚੇ ਦੀ ਫੀਸ ਜੇ, ਬੱਚੇ ਦਾ ਐਡਰੈਸ ਜੇ ਤੇ ਇਹ ਬੱਚੇ ਨੂੰ ਪੜ੍ਹਾ ਦਿਓ, ਕਿਉਂਕਿ ਅੱਜ ਸਾਡਾ ਪੰਜਾਬ ਅਨਪੜ੍ਹ ਪਿਆ। ਮੇਰੇ ਅੰਦਰ ਦੁੱਖ ਹੈ ਆਪਣੀ ਕੌਮ ਵਾਸਤੇ, ਕਿਉਂਕਿ 55 ਸਾਲ ਪਹਿਲੇ ਕਲਕੱਤਾ, ਮਦਰਾਸ, ਬੰਗਲੌਰ ਵੀ ਅਨਪੜ੍ਹ ਸੀਗਾ, ਉੱਥੇ ਅੱਜ ਮਜ਼ਦੂਰ ਵੀ ਅੰਗਰੇਜ਼ੀ ਬੋਲਦਾ, ਪਰ ਅਸੀਂ ਅਨਪੜ੍ਹ ਦੇ ਅਨਪੜ੍ਹ ਬੈਠੇ ਹਾਂ ਔਰ ਇਸ ਚੀਜ਼ ਦਾ ਨਜਾਇਜ਼ ਫਾਇਦਾ ਵੀ ਉਠਾਇਆ ਜਾ ਰਿਹਾ ਹੈ। ਹੁਣ ਮੈਂ ਇੰਗਲੈਂਡ ਗਿਆ ਸੀਗਾ, ਮੈਨੂੰ ਅੰਗਰੇਜ਼ ਨੌਕਰੀ ਨਹੀਂ ਦਿੰਦੇ ਸੀ। ਸਾਡੀਆਂ ਦਾਦੀਆਂ ਨਾਨੀਆਂ ਤਾਂ ਸਾਨੂੰ ਇੱਥੇ ਗੁੜ੍ਹਤੀਆਂ ਦਿੰਦੀਆਂ ਸੀਗੀਆਂ, ਸਾਖੀਆਂ ਸੁਣਾ ਕੇ ਭਾਈ ਤਾਰੂ ਸਿੰਘ ਨੇ ਖੋਪੜੇ ਲੁਹਾ ਲਏ, ਪਰ ਕੇਸ ਨਹੀਂ ਸੀ ਕਟਵਾਏ। ਤੇ ਉਹ ਅੰਗਰੇਜ਼ ਜੋ ਨੌਕਰੀ ਨਹੀਂ ਦਿੰਦੇ ਸੀ, ਕਹਿੰਦੇ ਸੀ, ਦਾੜ੍ਹੀ ਕੱਟੋ, ਪਗੜੀ ਲਾਹੋ, ਤਾਂ ਨੌਕਰੀ ਮਿਲੇਗੀ। ਦਾਦੀਆਂ ਨਾਨੀਆਂ ਦੀ ਗੁੜ੍ਹਤੀ ਲਈ, ਕਦੀ ਜ਼ਿੰਦਗੀ ਅੱਜ ਤੱਕ ਇਹੋ ਜਿਹਾ ਕੰਮ ਨਹੀਂ ਕੀਤਾ। ਔਰ ਅੱਜ 105 ਅੰਗਰੇਜ਼ ਆਪਣੇ ਕੋਲ ਕੰਮ ਕਰਦੇ, ਮੇਰੇ ਗੁਰੂ ਦੀ ਵਡਿਆਈ ਜੇ ਸਾਧ ਸੰਗਤ ਜੀ, ਉਹ ਗੁਰੂ ਰਾਮਦਾਸ ਮਹਾਰਾਜ ਜੀ ਦੀ। ਤੇ ਇਹੋ ਜਿਹੇ ਬੜੇ ਪਿਆਰੇ ਪਿਆਰੇ ਵੀਰ ਮੇਰੇ ਕੋਲ ਉੱਥੇ ਹੈਗੇ ਆ, ਜਿਹੜੇ ਮੈਨੂੰ ਰਸਤੇ ਪਾ ਰਹੇ ਆ। ਹਾਂ, ਮੈਂ ਤਾਂ ਹਉ ਮੂਰਖ ਕਾਰੇ ਲਾਇਆ, ਆਂਦਾ ਆਂਦਾ ਕੁਛ ਨਹੀਂ, ਪਰ ਜ਼ਰੂਰ ਇਹ ਗੁਰੂ ਸਾਹਿਬ ਦੀ ਵਡਿਆਈ। ਔਰ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਮੈਨੂੰ ਕਿਹਾ ਸੀ ਵੀ ਆਉਣ ਵਾਲੀ ਪਨੀਰੀ ਸੰਭਾਲੀਏ, ਸਾਡੇ ਗੁਰੂ ਘਰ 200-200 ਸਾਲ ਚੱਲਣ ਵਾਲੇ, ਉਹ ਵੀ ਆਪਾਂ ਸਾਂਭ ਲਾਂਗੇ, ਬੱਚਿਆਂ ਨੂੰ ਵੱਡੀਆਂ ਪੜ੍ਹਾਈਆਂ ਕਰਾਈਏ, ਇਹ ਵੀ ਸੇਵਾ ਕਰਨੀ ਹੈ। ਜਿੱਥੇ ਵਿੱਦਿਆ ਦਾ ਲੰਗਰ, ਤੇ ਬਾਕੀ ਦੂਜੇ ਲੰਗਰ ਵੀ ਲਾਣੇ ਆ, ਪਰ ਵਿੱਦਿਆ ਲੰਗਰ ਨਾਲ ਸ਼ੁਰੂ ਕਰ ਦਈਏ। ਇੱਕ ਇੱਕ ਬੱਚੇ ਦੀ ਬਾਂਹ ਫੜ ਲਓ, ਕੋਈ ਮਾਇਆ ਨਹੀਂ ਮੰਗਦੇ ਅਸੀਂ, ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਇਸ ਸਮੇਂ ਦੀ ਲੋੜ ਹੈ। ਤਾਂ ਬਹੁਤ ਬਹੁਤ ਧੰਨਵਾਦ।
ਸਰਕਾਰ ਕਿਉਂ ਨਹੀਂ ਕਰਾ ਰਹੀ ਕੋਹਲੀ ਸਾਹਿਬ ਜਿਹੜੀ ਜਿਹੜੀ ਵਿੱਦਿਆ ਜਿਹੜੀ ਸਰਕਾਰ ਕਹਿੰਦੀ ਅਸੀਂ ਬੱਚਿਆਂ ਨੂੰ ਐਜੂਕੇਸ਼ਨ।
ਹਾਂਜੀ। ਸਰਕਾਰ ਨਾਲ ਸਾਨੂੰ ਕੋਈ ਮਤਲਬ, ਦੇਖੋ, ਮੈਨੂੰ ਗੁਰੂ ਦਾ ਹੁਕਮ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਮੈਂ ਦੇਖਿਆ ਪੰਜਾਬ ਅਨਪੜ੍ਹ ਦਾ ਅਨਪੜ੍ਹ ਬੈਠਾ ਹੈ, ਸੋ ਮੈਂ ਆਪਣਾ ਕੰਮ ਕਰ ਰਿਹਾ, ਉਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਿਓ। ਮੈਂ ਕਿਸੇ ਨੂੰ ਮਾੜਾ ਨਹੀਂ ਇਹ ਕਹਿੰਦਾ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਪਰ ਸਮੇਂ ਦੀ ਲੋੜ ਹੈ, ਪੜ੍ਹਾਈ ਦੀ ਲੋੜ ਹੈ, ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ, ਅੱਜ ਲੋੜ ਹੈ। ਅੱਜ ਮੇਰਾ ਪੰਜਾਬ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਜਾ ਰਿਹਾ ਹੈ, ਪਰ ਫਿਰ ਮੈਂ ਕਹਿ ਰਿਹਾ ਕਿ ਅਸੀਂ ਆਪਣਾ ਕੰਮ ਕਰਨਾ ਹੈ, ਉਹਨਾਂ ਨੂੰ ਆਪਣੇ ਕੰਮ ਕਰੀ ਜਾਣ ਦਿਓ। ਉਹ ਵੀ ਬਹੁਤ ਵਧੀਆ ਕਰ ਰਹੀ ਹੈ ਸਰਕਾਰ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਗੁਰੂ ਮਿਹਰ ਕਰੇਗਾ ਜੀ। ਧੰਨਵਾਦ।
ਪੂਰਾ ਨਾਮ ਕੀ?
ਜਸਵਿੰਦਰ ਸਿੰਘ ਖਾਲਸਾ, 55 ਸਾਲ ਤੋਂ ਇੰਗਲੈਂਡ ਰਹਿ ਰਿਹਾ ਵਾਂ ਔਰ ਆਪਣਾ ਦੋਹਤਿਆਂ ਪੋਤਿਆਂ ਵਾਲਾ ਮੈਂ ਆਪਾਂ ਰਾਜ ਕਰ ਰਹੇ ਹਾਂ ਉੱਥੇ। ਉਹ ਜਿਹੜੇ ਅੰਗਰੇਜ਼ ਨੌਕਰੀ ਨਹੀਂ ਦਿੰਦੇ ਸੀ, ਬੱਚਿਆਂ ਨੂੰ ਥੋੜ੍ਹਾ ਜਿਹਾ ਗੁਰੂ ਗ੍ਰੰਥ ਸਾਹਿਬ ਨੂੰ ਹੀ ਲਾਈਦਾ ਹੈ। ਜਦ ਜਪਜੀ ਸਾਹਿਬ ਪਾਠ ਸਕੂਲ ਕਰਕੇ ਜਾਓ, ਪੜ੍ਹ ਕੇ ਜਾਓ। ਸਾਡੇ ਮਾਂ ਪਿਓ ਕਰਦੇ ਸੀਗੇ, ਇੱਥੇ ਭੁੱਲ ਗਏ ਵਿਚਾਰੇ। ਮੈਂ ਕਿਸੇ ਨੂੰ ਮਾੜਾ, ਇਨਸਾਨ ਭੁੱਲ ਜਾਂਦਾ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਤੋ ਬੱਚਿਆਂ ਨੂੰ ਅੱਜ ਮੇਰੇ ਕੋਲ 2 ਲੱਖ ਬੱਚਾ ਹੈ, ਜਿਹੜਾ ਕਿ ਅੱਜ 15 ਮਿੰਟ ਸਿਰਫ ਜਪਜੀ ਦਾ ਪਾਠ ਕਰਕੇ ਸਕੂਲ ਜਾਓ, ਤੇ 5500 ਬੱਚਾ, ਇੱਕ ਇੱਕ ਬੱਚੇ ਦੇ ਅਕਾਊਂਟ 'ਚ ਪੈਸੇ ਜਾਂਦੇ ਆ, ਭਾਵੇਂ 500 ਰੁਪਏ, ਭਾਵੇਂ 5000 ਰੁਪਈਆ। ਸੋ ਇਹ ਆਪਾਂ ਜਦ ਅਖੀਰਲੇ ਸਵਾਸ ਤੱਕ ਗੁਰੂ ਦਾ ਹੁਕਮ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਮੇਰੀ 2 ਲੱਖ ਰੁਪਈਆ ਰੋਜ਼ ਦੀ ਇਨਕਮ ਸੀਗੀ ਅੱਜ ਤੋਂ 12 ਸਾਲ ਪਹਿਲੇ, ਤੇ ਮਹਾਰਾਜ ਦੇ ਦਰ ਤੋਂ ਥੋੜ੍ਹਾ ਮੰਗਿਆ, ਬਹੁਤਾ ਮਿਲਿਆ, ਦੇਂਦਾ ਦੇ ਲੈਂਦੇ ਥੱਕ ਪਾਹੇ। ਤੇ ਮੈਂ ਫਿਰ ਕਿਹਾ, ਬਾਬਾ ਜੀ, ਹੋਰ ਕੀ ਕਰਾਂਗੇ 2 ਲੱਖ ਰੁਪਏ ਰੋਜ਼ ਕਮਾ ਕੇ? ਤਾਂ ਜੋ ਮੰਗੇ ਠਾਕੁਰ ਆਪਣੇ, ਅੱਖਰ ਅੱਖਰ ਸੱਚ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਲਿਖਿਆ ਹੋਇਆ। ਤੇ ਉਹ ਪੜ੍ਹਾਈ ਵੀ ਬੱਚਿਆਂ ਨੂੰ ਕਰਾਉਣੀ ਹੈ ਨਾਲ। ਤੇ ਦੂਜੀ ਵਿੱਦਿਆ ਜਿਹੜੀ ਨਾ, ਅੱਜ ਕੱਲ੍ਹ ਪ੍ਰਚਾਰਕ ਵੀ ਕਹਿ ਰਹੇ ਆ ਕਿ ਆਪਾਂ ਇਹ ਵਾਲਾ ਲੰਗਰ ਵੀ ਲਾਈਏ, ਵਿੱਦਿਆ ਦਾ ਲੰਗਰ। ਸੋ ਦਾਸ ਇਹ ਕਰ ਰਿਹਾ। ਹੁਣ ਅੱਜ 105 ਅੰਗਰੇਜ਼ ਪਏ ਨੌਕਰੀ ਕਰਦੇ ਆਪਣੇ ਕੋਲ, ਇਹ ਗੁਰੂ ਸਾਹਿਬ ਦੀ ਵਡਿਆਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰੀ ਸੰਗਤ ਦਾ। 2 ਅਕਤੂਬਰ ਨੂੰ ਆਓ, ਵੱਧ ਚੜ੍ਹ ਕੇ ਆਓ, ਆਪਾਂ ਰਲ ਕੇ ਇੱਕ ਇੱਕ ਬੱਚੇ ਦੀ ਬਾਂਹ ਫੜਨ ਨੂੰ ਕਹਾਂਗਾ ਮੈਂ। ਪੈਸੇ ਮੈਂ ਨਹੀਂ ਮੰਗਦਾ, ਧਰਮ ਦੇ ਨਾਂ ਤੇ ਲੁੱਟ ਖਸੁੱਟ ਬਹੁਤ ਹੋ ਰਹੀ ਹੈ, ਆਪਾਂ ਨੂੰ ਕੋਈ ਲੋੜ ਨਹੀਂ ਪੈਸੇ ਦਿਓ। ਇਹ ਬੱਚਾ ਜੇ, ਇਹਨੂੰ ਪੜ੍ਹਾ ਦਿਓ ਬਸ। ਮੈਂ ਬੱਚਿਆਂ ਦੇ ਘਰ ਤੱਕ ਚਲਾ ਜਾਣਾ, ਬੱਚਿਆਂ ਦੇ ਸਕੂਲ ਚਲੇ ਜਾਣਾ। ਪਿਛਲੇ 12 ਸਾਲ ਤੋਂ ਇਹੀ ਸੇਵਾ ਕਰਦਾ ਪਿਆ ਹਾਂ। ਗੁਰੂ ਸਾਹਿਬ ਦੀ ਮਿਹਰ ਹੈ ਸਾਰੀ। ਵਾਹਿਗੁਰੂ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਸਿੱਖ ਧਰਮ ਦੀ ਮੁੱਖ ਪ੍ਰਬੰਧਕ ਕਮੇਟੀ, ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਔਰ ਭਾਟ ਸਿੱਖ ਬਰਾਦਰੀ ਦੇ ਵੱਲੋਂ ਸਹਿਯੋਗ ਦੇ ਨਾਲ ਜਿਹੜਾ ਭੱਟ ਮਿਲਾਪ ਦਿਵਸ 15 ਸਤੰਬਰ 1581 ਗੋਇੰਦਵਾਲ ਦੀ ਧਰਤੀ ਦੇ ਉੱਪਰ ਜਿਹੜਾ ਮਨਾਇਆ ਮਿਲਾਪ ਹੋਇਆ ਸੀ, ਉਸ ਮਿਲਾਪ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਮਨਾਇਆ ਗਿਆ। ਭਾਟ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਵੱਲੋਂ ਵੀ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।